ਹੈਬਿਟਸ। ਆਪਣੇ ਮਾਹੌਲ ਨੂੰ ਸਫਲਤਾ ਲਈ ਕਿਵੇਂ ਤਿਆਰ ਕਰੀਏ। 1970ਵਿਆਂ ਵਿੱਚ ਊਰਜਾ ਸੰਕਟ ਅਤੇ ਤੇਲ ਨਾਕਾਬੰਦੀ ਦੌਰਾਨ ਡੱਚ ਖੋਜਾਰਥੀਆਂ ਨੇ ਆਪਣੇ ਦੇਸ਼ ਦੀ ਊਰਜਾ ਵਰਤੋਂ ਵੱਲ ਗੌਰ ਕੀਤੀ। ਐਮਸਟਰਡਮ ਦੇ ਇੱਕ ਨੇੜਲੇ ਉਪਨਗਰ ਵਿੱਚ ਉਹਨਾਂ ਨੇ ਦੇਖਿਆ ਕਿ ਕੁਝ ਮਕਾਨ ਮਾਲਕ ਆਪਣੇ ਗੁਆਂਢੀਆਂ ਤੋਂ 30% ਘੱਟ ਊਰਜਾ ਖਰਚ ਕਰਦੇ ਹਨ, ਹਾਲਾਂਕਿ ਉਹਨਾਂ ਦੇ ਮਕਾਨ ਓਨੇ ਹੀ ਵੱਡੇ ਸਨ ਅਤੇ ਉਹਨਾਂ ਨੂੰ ਬਿਜਲੀ ਉਸੇ ਭਾਅ ਮਿਲ ਰਹੀ ਸੀ। ਪਤਾ ਲੱਗਾ ਕਿ ਇਸ ਇਲਾਕੇ ਵਿੱਚ ਮਕਾਨਾਂ ਦਾ ਆਕਾਰ ਤਾਂ ਇੱਕੋ ਜਿੰਨਾ ਸੀ, ਪਰ ਇੱਕ ਅੰਤਰ ਸੀ। ਬਿਜਲੀ ਦੇ ਮੀਟਰ ਅਲੱਗ-ਅਲੱਗ ਥਾਂ ਉੱਤੇ ਲੱਗੇ ਹੋਏ ਸਨ। ਕਈ ਮਕਾਨਾਂ ਵਿੱਚ ਮੀਟਰ ਬੇਸਮੈਂਟ ਵਿੱਚ ਲੱਗਿਆ ਹੋਇਆ ਸੀ, ਜਦਕਿ ਕੁਝ ਮਕਾਨਾਂ ਵਿੱਚ ਬਿਜਲੀ ਦਾ ਮੀਟਰ ਮੁੱਖ ਹਾਲ ਵਿੱਚ ਉੱਪਰਲੀ ਮੰਜ਼ਿਲ 'ਤੇ ਲੱਗਿਆ ਹੋਇਆ ਸੀ। ਜਿਵੇਂ ਕਿ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ, ਜਿਨ੍ਹਾਂ ਮਕਾਨਾਂ ਵਿੱਚ ਮੀਟਰ ਮੁੱਖ ਹਾਲ ਵਿੱਚ ਲੱਗਿਆ ਹੋਇਆ ਸੀ, ਉਹ ਬਿਜਲੀ ਦੀ ਖਪਤ ਘੱਟ ਕਰਦੇ ਸਨ। ਇਹ ਲੋਕ ਆਪਣੀ ਬਿਜਲੀ ਦੀ ਖਪਤ ਨੂੰ ਸਪੱਸ਼ਟਤਾ ਨਾਲ ਦੇਖ ਸਕਦੇ ਸਨ ਅਤੇ ਆਸਾਨੀ ਨਾਲ ਉਸਦੀ ਨਿਗਰਾਨੀ ਕਰ ਸਕਦੇ ਸਨ। ਇਸ ਲਈ ਉਹਨਾਂ ਨੇ ਆਪਣਾ ਵਰਤਾਅ ਬਦਲ ਲਿਆ। ਹਰੇਕ ਆਦਤ ਇੱਕ ਸੰਕੇਤ ਨਾਲ ਸ਼ੁਰੂ ਹੁੰਦੀ ਹੈ ਅਤੇ ਅਸੀਂ ਜ਼ਿਆਦਾਤਰ ਉਹਨਾਂ ਸੰਕੇਤਾਂ ਉੱਤੇ ਗੌਰ ਕਰਦੇ ਹਾਂ ਜੋ ਵੱਖਰੇ ਦਿਸਦੇ ਹਨ। ਬਦਕਿਸਮਤੀ ਨਾਲ ਜਿਹੜੇ ਮਾਹੌਲ ਵਿੱਚ ਅਸੀਂ ਰਹਿੰਦੇ ਅਤੇ ਕੰਮ ਕਰਦੇ ਹਾਂ, ਉਹਨਾਂ ਕਰਕੇ ਸਾਨੂੰ ਚੰਗੇ ਕੰਮ ਕਰਨ ਦੀ ਪ੍ਰੇਰਨਾ ਹੀ ਨਹੀਂ ਮਿਲਦੀ, ਕਿਉਂਕਿ ਉਸ ਵਰਤਾਅ ਨੂੰ ਪ੍ਰੇਰਿਤ ਲਈ ਉੱਥੇ ਸਪੱਸ਼ਟ ਸੰਕੇਤ ਹੀ ਨਹੀਂ ਹੁੰਦੇ। ਜਦੋਂ ਗਿਟਾਰ ਨੂੰ ਸਟੋਰ ਰੂਮ ਵਿੱਚ ਬੰਦ ਕਰ ਦਿੱਤਾ ਜਾਂਦਾ ਹੈ, ਤਾਂ ਗਿਟਾਰ ਦਾ ਅਭਿਆਸ ਕਰਨਾ ਸੌਖਾ ਹੁੰਦਾ ਹੈ। ਜਦੋਂ ਬੁੱਕਸ਼ੈਲਫ ਗੈਸਟ ਰੂਮ ਦੇ ਖੂੰਜੇ ਵਿੱਚ ਹੁੰਦਾ ਹੈ, ਤਾਂ ਕਿਤਾਬ ਨਾ ਪੜ੍ਹਨਾ ਸੌਖਾ ਹੁੰਦਾ ਹੈ। ਜਦੋਂ ਤੁਹਾਡੇ ਮਲਟੀਵਿਟਾਮਿਨ ਪੈਂਟਰੀ ਵਿੱਚ ਤੁਹਾਡੀ ਨਜ਼ਰ ਤੋਂ ਪਰੇ ਪਏ ਹੁੰਦੇ ਹਨ, ਤਾਂ ਉਹਨਾਂ ਨੂੰ ਨਾ ਲੈਣਾ ਸੌਖਾ ਹੁੰਦਾ ਹੈ। ਜਦੋਂ ਆਦਤਾਂ ਨੂੰ ਚਿੰਗਾਰੀ ਦੇਣ ਵਾਲੇ ਸੰਕੇਤ ਅਸਪਸ਼ਟ ਜਾਂ ਲੁਕੇ ਹੋਏ ਹੁੰਦੇ ਹਨ, ਤਾਂ ਉਹਨਾਂ ਨੂੰ ਨਜ਼ਰਅੰਦਾਜ਼ ਕਰਨਾ ਸੌਖਾ ਹੁੰਦਾ ਹੈ। ਤੁਲਨਾ ਵਿੱਚ ਸਪੱਸ਼ਟ ਦਿਖਾਈ ਦੇਣ ਵਾਲੇ ਸੰਕੇਤ ਬਣਾਉਣ ਨਾਲ ਤੁਹਾਡਾ ਧਿਆਨ ਮਨਚਾਹੀ ਆਦਤ ਵੱਲ ਆਕਰਸ਼ਿਤ ਹੋ ਸਕਦਾ ਹੈ। 1990 ਦੇ ਦਹਾਕੇ ਦੇ ਸ਼ੁਰੂਆਤੀ ਸਾਲਾਂ ਵਿੱਚ ਐਮਸਟਰਡਮ ਵਿੱਚ ਸਕਿਫੋਲ ਹਵਾਈ ਅੱਡੇ ਦੇ ਸਫ਼ਾਈ ਸੇਵਕਾਂ ਨੇ ਇੱਕ ਮੱਖੀ ਦਾ ਸਟਿੱਕਰ ਹਰੇਕ ਯੂਰੀਨਲ ਦੇ ਵਿਚਕਾਰ ਲਗਾ ਦਿੱਤਾ। ਜਦੋਂ ਪੁਰਸ਼ ਯੂਰੀਨਲ ਵਿੱਚ ਗਏ ਤੇ ਉਹਨਾਂ ਨੇ ਉਸ ਨੂੰ ਮੱਖੀ ਸਮਝ ਕੇ ਉਸ ਉੱਤੇ ਨਿਸ਼ਾਨ ਲਗਾਇਆ। ਸਟਿੱਕਰ ਦੇ ਕਾਰਨ ਉਹਨਾਂ ਦਾ ਨਿਸ਼ਾਨਾ ਬਿਹਤਰ ਹੋ ਗਿਆ ਅਤੇ ਇਸ ਪ੍ਰਕਿਰਿਆ ਵਿੱਚ ਯੂਰੀਨਲਸ 'ਤੇ ਲੋਕ ਪਿਸ਼ਾਬ ਦੇ ਛਿੱਟੇ ਖਿੰਡਣ ਦੀਆਂ ਘਟਨਾਵਾਂ ਵੀ ਘੱਟ ਹੋ ਗਈਆਂ। ਬਾਅਦ ਦੇ ਵਿਸ਼ਲੇਸ਼ਣਾਂ ਤੋਂ ਪਤਾ ਲੱਗਾ ਕਿ ਇਹਨਾਂ ਸਟਿੱਕਰਸ ਦੇ ਕਾਰਨ ਬਾਥਰੂਮ ਦੀ ਸਫ਼ਾਈ ਦੇ ਖਰਚ ਵਿੱਚ 8% ਸਾਲਾਨਾ ਕਮੀ ਆਈ।
ਮੈਂ ਆਪਣੀ ਖੁਦ ਦੀ ਜ਼ਿੰਦਗੀ ਵਿੱਚ ਸਪੱਸ਼ਟ ਸੰਕੇਤਾਂ ਦੀ ਤਾਕਤ ਦਾ ਅਨੁਭਵ ਕੀਤਾ ਹੈ। ਮੈਂ ਸਟੋਰ ਤੋਂ ਸੇਬ ਖਰੀਦ ਕੇ ਉਹਨਾਂ ਨੂੰ ਫਰਿੱਜ ਦੇ ਸਭ ਤੋਂ ਹੇਠਾਂ ਵਾਲੇ ਖਾਨੇ ਵਿੱਚ ਰੱਖ ਦਿੰਦਾ ਸੀ ਅਤੇ ਫਿਰ ਉਹਨਾਂ ਬਾਰੇ ਪੂਰੀ ਤਰ੍ਹਾਂ ਭੁੱਲ ਜਾਂਦਾ ਸੀ। ਜਦੋਂ ਤੱਕ ਮੈਨੂੰ ਇਹਨਾਂ ਬਾਰੇ ਯਾਦ ਆਉਂਦਾ, ਉਦੋਂ ਤੱਕ ਸੇਬ ਬੁਰੀ ਤਰ੍ਹਾਂ ਖਰਾਬ ਹੋ ਚੁੱਕੇ ਹੁੰਦੇ ਸਨ। ਉਹ ਮੈਨੂੰ ਕਦੇ ਦਿਖਾਈ ਹੀ ਨਹੀਂ ਦਿੰਦੇ ਸਨ। ਇਸ ਕਰਕੇ ਮੈਂ ਉਹਨਾਂ ਨੂੰ ਖਾ ਨਹੀਂ ਪਾਉਂਦਾ ਸੀ। ਆਖ਼ਰ ਮੈਂ ਖੁਦ ਦੀ ਸਲਾਹ ਮੰਨੀ ਤੇ ਆਪਣੇ ਮਾਹੌਲ ਨੂੰ ਨਵੇਂ ਸਿਰਿਓਂ ਸਿਰਜਿਆ। ਮੈਂ ਇੱਕ ਵੱਡਾ ਡਿਸਪਲੇ ਬਾਊਲ ਖਰੀਦਿਆ ਅਤੇ ਉਸ ਨੂੰ ਕਿਚਨ ਕਾਊਂਟਰ ਵਿੱਚ ਵਿਚਕਾਰ ਰੱਖ ਦਿੱਤਾ। ਅਗਲੀ ਵਾਰ ਜਦੋਂ ਮੈਂ ਸੇਬ ਖਰੀਦ ਕੇ ਲਿਆਇਆ ਤਾਂ ਮੈਂ ਉਹਨਾਂ ਨੂੰ ਉੱਥੇ ਹੀ ਰੱਖਿਆ, ਖੁੱਲ੍ਹੇ ਵਿੱਚ, ਜਿੱਥੇ ਮੈਂ ਉਹਨਾਂ ਨੂੰ ਦੇਖ ਸਕਦਾ ਸੀ। ਫਿਰ ਜਿਵੇਂ ਜਾਦੂ ਹੋਇਆ, ਮੈਂ ਹਰ ਰੋਜ਼ ਕੁਝ ਸੇਬ ਖਾਣ ਲੱਗਾ, ਕਿਉਂਕਿ ਹੁਣ ਉਹ ਮੇਰੀਆਂ ਅੱਖਾਂ ਤੋਂ ਪਰ੍ਹੇ ਸਨ, ਸਗੋਂ ਸਾਹਮਣੇ ਸਪੱਸ਼ਟ ਦਿਖਦੇ ਰਹਿੰਦੇ ਸਨ। ਮੈਂ ਇੱਥੇ ਕੁਝ ਤਰੀਕੇ ਦੱਸ ਰਿਹਾ ਹਾਂ ਜਿਨ੍ਹਾਂ ਨਾਲ ਤੁਸੀਂ ਆਪਣਾ ਮਾਹੌਲ ਨਵੇਂ ਸਿਰਿਓਂ ਤਿਆਰ ਕਰ ਸਕਦੇ ਹੋ ਅਤੇ ਆਪਣੀਆਂ ਮਨਪਸੰਦੀਦਾ ਆਦਤਾਂ ਲਈ ਸੰਕੇਤਾਂ ਨੂੰ ਵਧੇਰੇ ਸਪੱਸ਼ਟ ਬਣਾ ਸਕਦੇ ਹੋ। ਜੇਕਰ ਤੁਸੀਂ ਹਰ ਰਾਤ ਦਵਾਈ ਲੈਣਾ ਯਾਦ ਰੱਖਣਾ ਚਾਹੁੰਦੇ ਹੋ, ਤਾਂ ਆਪਣੀ ਗੋਲੀਆਂ ਦੀ ਸ਼ੀਸ਼ੀ ਨੂੰ ਬਾਥਰੂਮ ਕਾਊਂਟਰ ਉੱਤੇ ਟੂਟੀ ਦੇ ਕੋਲ ਰੱਖ ਦਿਓ। ਜੇਕਰ ਤੁਸੀਂ ਜ਼ਿਆਦਾ ਵਾਰ ਗਿਟਾਰ ਦਾ ਅਭਿਆਸ ਕਰਨਾ ਚਾਹੁੰਦੇ ਹੋ, ਤਾਂ ਆਪਣਾ ਗਿਟਾਰ ਲਿਵਿੰਗ ਰੂਮ ਦੇ ਵਿਚਕਾਰ ਰੱਖ ਦਿਓ। ਜੇਕਰ ਤੁਸੀਂ ਧੰਨਵਾਦ ਦੀ ਚਿੱਠੀਆਂ ਜ਼ਿਆਦਾ ਭੇਜਣਾ ਚਾਹੁੰਦੇ ਹੋ, ਤਾਂ ਆਪਣੇ ਡੈਸਕ ਉੱਤੇ ਸਟੇਸ਼ਨਰੀ ਰੱਖੋ। ਜੇਕਰ ਤੁਸੀਂ ਜ਼ਿਆਦਾ ਪਾਣੀ ਪੀਣਾ ਚਾਹੁੰਦੇ ਹੋ, ਤਾਂ ਸਵੇਰੇ-ਸਵੇਰੇ ਕੁਝ ਬੋਤਲਾਂ ਪਾਣੀ ਨਾਲ ਭਰ ਕੇ ਘਰ ਵਿੱਚ ਅਜਿਹੀਆਂ ਥਾਵਾਂ ਉੱਤੇ ਰੱਖੋ ਜਿੱਥੇ ਤੁਸੀਂ ਵੱਧ ਜਾਂਦੇ ਹੋ। ਜੇਕਰ ਤੁਸੀਂ ਕਿਸੇ ਆਦਤ ਨੂੰ ਆਪਣੀ ਜ਼ਿੰਦਗੀ ਦਾ ਇੱਕ ਵੱਡਾ ਹਿੱਸਾ ਬਣਾਉਣਾ ਚਾਹੁੰਦੇ ਹੋ, ਤਾਂ ਉਸ ਆਦਤ ਦੇ ਸੰਕੇਤ ਨੂੰ ਆਪਣੇ ਮਾਹੌਲ ਦਾ ਵੱਡਾ ਹਿੱਸਾ ਬਣਾਓ। ਸਭ ਤੋਂ ਅਟੱਲ ਵਤੀਰਿਆਂ ਜਾਂ ਵਰਤਾਅ ਦੇ ਆਮ ਤੌਰ 'ਤੇ ਇੱਕ ਤੋਂ ਵੱਧ ਸੰਕੇਤ ਹੁੰਦੇ ਹਨ। ਸੋਚ ਕੇ ਵੇਖੋ, ਸਿਗਰਟ ਪੀਣ ਵਾਲਾ ਕੋਈ ਵਿਅਕਤੀ ਕਿੰਨੇ ਕਾਰਨਾਂ ਕਰਕੇ ਸਿਗਰਟ ਪੀਣ ਲਈ ਪ੍ਰੇਰਿਤ ਹੋ ਸਕਦਾ ਹੈ: ਕਾਰ ਚਲਾਉਂਦੇ ਸਮੇਂ, ਕਿਸੇ ਦੋਸਤ ਨੂੰ ਸਿਗਰਟ ਪੀਂਦਿਆਂ ਦੇਖ ਕੇ, ਕੰਮ ਉੱਤੇ ਤਣਾਅ ਮਹਿਸੂਸ ਕਰਨ ਸਮੇਂ ਆਦਿ। ਇਹ ਰਣਨੀਤੀ ਚੰਗੀਆਂ ਆਦਤਾਂ ਦੇ ਮਾਮਲੇ ਵਿੱਚ ਵੀ ਲਾਗੂ ਕੀਤੀ ਜਾ ਸਕਦੀ ਹੈ। ਆਪਣੇ ਆਲੇ-ਦੁਆਲੇ ਦੇ ਮਾਹੌਲ ਵਿੱਚ ਚੰਗੀਆਂ ਆਦਤਾਂ ਦੇ ਸੰਕੇਤਾਂ ਦਾ ਛਿੜਕਾਅ ਕਰਕੇ ਤੁਸੀਂ ਇਹ ਸੰਭਾਵਨਾ ਵਧਾ ਸਕਦੇ ਹੋ ਕਿ ਤੁਸੀਂ ਦਿਨ ਭਰ ਉਸ ਆਦਤ ਬਾਰੇ ਯਾਦ ਰੱਖੋਗੇ। ਇਹ ਯਕੀਨੀ ਬਣਾਓ ਕਿ ਸਭ ਤੋਂ ਵਧੀਆ ਚੋਣ ਸਭ ਤੋਂ ਵੱਧ ਸਪੱਸ਼ਟ ਹੋਵੇ। ਜਦੋਂ ਚੰਗੀਆਂ ਆਦਤਾਂ ਦੇ ਸੰਕੇਤ ਤੁਹਾਡੇ ਬਿਲਕੁਲ ਸਾਹਮਣੇ ਹੁੰਦੇ ਹਨ ਅਤੇ ਸਪੱਸ਼ਟ ਦਿਖਾਈ ਦਿੰਦੇ ਹਨ, ਤਾਂ ਬਿਹਤਰ ਫੈਸਲੇ ਲੈਣਾ ਸੌਖਾ ਅਤੇ ਸੁਭਾਵਿਕ ਹੁੰਦਾ ਹੈ। ਮਾਹੌਲ ਯੋਜਨਾ ਨਾ ਸਿਰਫ਼ ਇਸ ਕਰਕੇ ਸ਼ਕਤੀਸ਼ਾਲੀ ਹੁੰਦਾ ਹੈ ਕਿਉਂਕਿ ਇਹ ਇਸ ਗੱਲ ਨੂੰ ਤੈਅ ਕਰਦਾ ਹੈ ਕਿ ਅਸੀਂ ਸੰਸਾਰ ਨਾਲ ਕਿਵੇਂ ਜੁੜੇ ਹੁੰਦੇ ਹਾਂ, ਸਗੋਂ ਇਹ ਇਸ ਕਰਕੇ ਵੀ ਸ਼ਕਤੀਸ਼ਾਲੀ ਹੁੰਦਾ ਹੈ ਕਿਉਂਕਿ ਅਸੀਂ ਸ਼ਾਇਦ ਹੀ ਕਦੇ ਅਜਿਹਾ ਕਰਦੇ ਹਾਂ। ਜ਼ਿਆਦਾਤਰ ਲੋਕ ਇੱਕ ਅਜਿਹੇ ਸੰਸਾਰ ਵਿੱਚ ਰਹਿੰਦੇ ਹਨ ਜੋ ਦੂਜਿਆਂ ਨੂੰ ਉਨ੍ਹਾਂ ਲਈ ਬਣਾਇਆ ਹੈ। ਪਰ ਤੁਸੀਂ ਜਿੱਥੇ ਰਹਿੰਦੇ ਹੋ ਅਤੇ ਕੰਮ ਕਰਦੇ ਹੋ, ਉੱਥੇ ਤੁਸੀਂ ਸਕਾਰਾਤਮਕ ਸੰਕੇਤਾਂ ਨੂੰ ਵੱਧ ਸਪੱਸ਼ਟ ਅਤੇ ਸੌਖਾ ਬਣਾ ਸਕਦੇ ਹੋ ਅਤੇ ਨਕਾਰਾਤਮਕ ਸੰਕੇਤਾਂ ਨੂੰ ਆਪਣੀਆਂ ਨਜ਼ਰਾਂ ਤੋਂ ਦੂਰ ਰੱਖ ਸਕਦੇ ਹੋ। ਮਾਹੌਲ ਯੋਜਨਾ ਵਿੱਚ ਯਕੀਨੀ ਬਣਾਉਂਦੀ ਹੈ ਕਿ ਨਿਯੰਤਰਣ ਤੁਹਾਡੇ ਹੱਥ ਵਿੱਚ ਰਹੇ ਅਤੇ ਤੁਸੀਂ ਆਪਣੀ ਜ਼ਿੰਦਗੀ ਦੇ ਆਰਕੀਟੈਕਟ ਬਣ ਸਕੋ। ਆਪਣੇ ਸੰਸਾਰ ਦੇ ਖਪਤਕਾਰ ਨਹੀਂ, ਸਗੋਂ ਡਿਜ਼ਾਈਨਰ ਬਣੋ। ਰੱਬ ਰਾਖਾ।